ਢਾਈ ਸਾਲ ਪਹਿਲਾਂ ਇਸ ਕੁੜੀ ਦਾ ਵਿਆਹ ਕੀਤਾ ਗਿਆ ਸੀ। ਵਿਆਹ ਦੇ ਮਗਰੋਂ ਇੱਕ ਨੌਂ ਮਹੀਨੇ ਦਾ ਬੱਚਾ ਇਸ ਦੀ ਗੋਦ ਦੇ ਵਿੱਚ ਖੇਡਦਾ ਹੋਇਆ, ਪਰ ਇਸ ਬੱਚੇ ਤੋਂ ਉਸ ਦੀ ਮਾਂ ਖੋਹ ਲਈ ਗਈ। ਖੋਹਣ ਵਾਲਾ ਕੋਈ ਹੋਰ ਨਹੀਂ, ਸਗੋਂ ਉਸ ਦੇ ਹੀ ਕਹਾਣ ਵਾਲੇ ਦਾਦਾ ਦਾਦੀ ਅਤੇ ਪਿਓ ਨੇ, ਜਿਨ੍ਹਾਂ ਦੇ ਵੱਲੋਂ ਉਸ ਦੀ ਮਾਂ ਦੇ ਉੱਪਰ ਪੂਰਾ ਤਰਸ ਨਹੀਂ ਕੀਤਾ ਗਿਆ ਅਤੇ ਉਸ ਨੂੰ ਲਗਾਤਾਰ ਤਾਨੇ ਮਿਹਣੇ ਦਿੱਤੇ ਜਾਂਦੇ ਸੀ। ਘਰ ਦੇ ਵਿੱਚ ਚੱਲ ਰਹੇ ਘਰੇਲੂ ਕਲੇਸ਼ ਦੇ ਸਦਕਾ ਪਿਓ ਦੇ ਵੱਲੋਂ ਤਾਂ ਇਹ ਵੀ ਕਿਹਾ ਜਾਂਦਾ ਸੀ ਕਿ ਤੂੰ ਪੰਦਰਾਂ ਲੱਖ ਰੁਪਇਆ ਲੈ ਅਤੇ ਇੱਥੋਂ ਚਲੀ ਜਾ। ਪਤੀ ਪਤਨੀ ਦਾ ਇਹ ਝਗੜਾ ਹੱਦੋਂ ਵੱਧ ਵੱਧਦਾ ਗਿਆ। ਬੀਤੇ ਦਿਨੀ ਇਹ ਕੁੜੀ ਆਪਣੇ ਪੇਕੇ ਘਰ ਦੇ ਵਿੱਚ ਪਰਿਵਾਰ ਨੂੰ ਮਿਲਣ ਗਈ ਹੋਈ ਸੀ ਅਤੇ ਇਹ ਕਹਿ ਕੇ ਘਰ ਤੋਂ ਤੁਰੀ ਸੀ ਕਿ ਮੈਂ ਉੱਥੇ ਪਹੁੰਚ ਕੇ ਤੁਹਾਨੂੰ ਫੋਨ ਕਰਾਂਗੀ, ਪਰ ਜਦੋਂ ਫੋਨ ਨਾ ਆਇਆ ਤਾਂ ਪਰਿਵਾਰਿਕ ਮੈਂਬਰਾਂ ਨੂੰ ਚਿੰਤਾ ਹੋਣੀ ਸ਼ੁਰੂ ਹੋਈ। ਕੁਝ ਹੀ ਦੇਰ ਦੇ ਵਿੱਚ ਇਸ ਕੁੜੀ ਦੀ ਸੱਸ ਦੇ ਵੱਲੋਂ ਫੋਨ ਤੇ ਕਿਹਾ ਜਾਂਦਾ ਹੈ ਕਿ ਤੁਹਾਡੀ ਧੀ ਨੇ ਤਾਂ ਕੁਝ ਖਾ ਲਿਆ। ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਜੋ ਕਿ ਪਹਿਲਾਂ ਹੀ ਚੰਗੀ ਤਰ੍ਹਾਂ ਜਾਣਦੇ ਸੀ ਕਿ ਉਹਨਾਂ ਦੇ ਜਵਾਈ ਦਾ ਮੂੰਹ ਬਣਿਆ ਰਹਿੰਦਾ, ਸਾਡੀ ਧੀ ਨੂੰ ਉਹ ਖੁਸ਼ ਨਹੀਂ ਰੱਖਦਾ। ਘਰ ਦੇ ਵਿੱਚ ਮੁੰਡਾ ਹੋਣ ਦੇ, ਬੱਚਾ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਵਿਵਹਾਰ ਦੇ ਵਿੱਚ ਕੋਈ ਫਰਕ ਨਹੀਂ ਪਿਆ, ਸਗੋਂ ਉਲਟਾ ਉਹ ਇਸ ਵਿਆਹੁਤਾ ਕੁੜੀ ਨੂੰ ਆਖਦੇ ਸੀ ਕਿ ਤੂੰ ਪੰਦਰਾਂ ਲੱਖ ਰੁਪਏ ਲੈ ਲੈ ਅਤੇ ਸਾਡੇ ਮੁੰਡੇ ਨੂੰ ਤਲਾਕ ਦੇ ਦੇ। ਇਹਨਾਂ ਹਾਲਾਤਾਂ ਦੇ ਵਿੱਚ ਇਸ ਕੁੜੀ ਦੀ ਜਾਨ ਗਈ ਹੈ। ਬੰਗਾ ਨਵਾਂ ਸ਼ਹਿਰ ਤੋਂ ਹੀ ਖਬਰ ਸਾਹਮਣੇ ਆ ਰਹੀ ਸੀ, ਜਿੱਥੇ ਇੱਕ ਵਿਆਹੁਤਾ ਕੁੜੀ ਦੀ ਇੱਕ ਨੌਂ ਮਹੀਨੇ ਦੇ ਬੱਚੇ ਦੀ ਮਾਂ ਦੀ ਜਾਨ ਜਾਣ ਤੋਂ ਬਾਅਦ ਉਸਦੇ ਪਰਿਵਾਰਕ ਮੈਂਬਰ ਬੇਹੱਦ ਹੀ ਦੁੱਖ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਸੀ ਕਿ ਮੁੰਡੇ ਵਾਲਿਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਸਾਡੀ ਧੀ ਨੂੰ ਖਾ ਲਿਆ। ਇਸ ਦੇ ਨਾਲ ਹੀ ਉਸ ਬੱਚੇ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਹਮੇਸ਼ਾ ਹਮੇਸ਼ਾ ਦੇ ਲਈ, ਜਿਹਨੂੰ ਹੁਣ ਕਦੇ ਮਾਂ ਨਹੀਂ ਮਿਲਣੀ। ਇਹ ਸਭ ਕੁਝ ਹੋਣ ਤੋਂ ਬਾਅਦ ਪੁਲਿਸ ਦਾ ਕਹਿਣਾ ਸੀ ਕਿ ਇਸ ਕੁੜੀ ਦੇ ਘਰ ਵਾਲੇ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਚੁੱਕਿਆ ਹੈ, ਜਦੋਂ ਕਿ ਉਸ ਦੇ ਸੱਸ ਸਹੁਰੇ ਨੂੰ ਫੜਨਾ ਹਲੇ ਬਾਕੀ ਹੈ, ਕਿਉਂਕਿ ਉਹ ਘਰ ਨੂੰ ਤਾਲਾ ਲਾ ਕੇ ਫਰਾਰ ਹੋ ਚੁੱਕੇ ਨੇ।
ਤੀਹ ਛੇ ਨੂੰ ਦੇਰ ਰਾਤ ਇੱਕ ਆਈ ਸੀ ਚਿੱਟ ਰਾਜਾ ਹਸਪੀਟਲ ਤੋਂ ਤੇ ਮਨਪ੍ਰੀਤ ਕੌਰ ਵਾਈਫ ਆਫ ਹਰਦੀਪ ਸਿੰਘ ਦੀ ਹੈ ਤੇ ਅਗਲੇ ਦਿਨ ਇੱਕ ਸੱਤ ਨੂੰ ਦੀ ਇੰਟੀਮੇਸ਼ਨ ਆਈ ਕਿ ਉਹਦੀ ਡੈਥ ਹੋ ਗਈ ਹੈ ਦੌਰਾਨੇ ਇਲਾਜ। ਤੇ ਇਸੇ ਤਰ੍ਹਾਂ ਉਹਦੀ ਮਾਤਾ ਬਲਵਿੰਦਰ ਕੌਰ ਪਤਨੀ ਲੇਟ ਬਲਿਹਾਰ ਸਿੰਘ ਵਾਸੀ ਭਗਤਪੁਰ ਨੇ ਆ ਕੇ ਬਿਆਨ ਤੇ ਕਿਹਾ ਕਿ ਉਹਦੀ ਬੇਟੀ ਜਿਹੜੀ ਹੈ ਮਨਪ੍ਰੀਤ ਕੌਰ ਦਾ ਢਾਈ ਸਾਲ ਪਹਿਲਾਂ ਹਰਪ੍ਰੀਤ ਸਿੰਘ ਸਨ of Satnam Singh ਵਾਸੀ ਰਸੂਲਪੁਰ ਨਾਲ ਮੈਰਿਜ ਹੋਈ ਸੀ, ਜਿਹਦੇ ਇੱਕ ਨੌਂ ਮਹੀਨੇ ਦਾ ਬੇਟਾ ਵੀ ਹੈਗਾ ਆ। ਤੇ ਕਰੀਬ ਵਿਆਹ ਤੋਂ ਸਾਲ ਬਾਅਦ ਉਹਨੇ ਜ਼ਿਆਦਾ ਤੰਗ ਪਰੇਸ਼ਾਨ ਕਰਨ ਦਾ ਨਿੱਕੀ ਨਿੱਕੀ ਗੱਲ ਤੇ ਲੜਾਈ ਝਗੜਾ ਹੁੰਦਾ ਸੀਗਾ। ਤੇ ਤੀਹ ਤਰੀਕ ਨੂੰ ਵੀ ਉਹ ਰਸੂਲਪੁਰ ਆਪਣੀ ਬੇਟੀ ਨੂੰ ਮਿਲਣ ਆਈ ਸੀ ਤਾਂ ਉਹਦਾ ਜਿਹੜਾ ਸੀਗਾ ਬੇਟ ਜਵਾਈ ਦਾ ਰਸੂਖ ਸਹੀ ਨਹੀਂ ਲੱਗਿਆ। ਜਦੋਂ ਘਰੇ ਗਈ ਤਾਂ ਉਹਨੂੰ ਫੋਨ ਆਇਆ ਸੀਗਾ, ਉਹਨੇ ਬਾਰ-ਬਾਰ ਫੋਨ ਕੀਤਾ ਘਰੇ ਪੁੱਜ ਕੇ ਦੱਸਣ ਲਈ ਵੀ ਮੈਂ ਪਹੁੰਚ ਗਈ ਹਾਂ, ਪਰ ਕਿਸੇ ਨੇ ਫੋਨ ਨਹੀਂ ਚੱਕਿਆ। ਬਾਅਦ ਚੋਂ ਉਹਦੀ ਜਿਹੜੀ ਹੈਗੀ ਆ ਕੁੜੀ ਦੀ ਸੱਸ ਪਰਮਿੰਦਰ ਕੌਰ, ਉਹਨੇ ਫੋਨ ਕਰਕੇ ਦੱਸਿਆ ਕਿ ਤੁਹਾਡੀ ਬੇਟੀ ਨੇ ਕੋਈ ਹੈ ਕਿ ਰਾਜਾ ਸਾਹਿਬ ਦੇ ਮਜਾਰੇ ਦਾਖਲਾ। ਉੱਥੋਂ ਬਾਅਦ ਦੇ ਵਿੱਚ ਰਾਜਾ ਹੋ ਕੇ ਨਵਾਂ ਸ਼ਹਿਰ ਲੈ ਗਏ, ਜਿੱਥੇ ਇਹਦੀ ਦੌਰਾਨੇ ਇਲਾਜ ਮੌਤ ਹੋ ਗਈ ਹੈ।
ਉਹਨਾਂ ਨੇ ਦੱਸਿਆ ਕਿ ਸੱਸ ਸਹੁਰਾ ਤੇ ਜਵਾਈ ਪਹਿਲਾਂ ਵੀ ਉਹਨੂੰ ਤੰਗ ਪਰੇਸ਼ਾਨ ਕਰਦੇ ਸੀ, ਸਾਤੋਂ ਪੰਦਰਾਂ ਲੱਖ ਲੈ ਲਾ, ਸਾਨੂੰ ਤਲਾਕ ਦੇ ਦੇ, ਇਹੋ ਜਿਹੀਆਂ ਕਈ ਗੱਲਾਂ ਘਰ ਦੇ ਵਿੱਚ ਚੱਲਦੀਆਂ, ਜਿਹਦੇ ਤੋਂ ਤੰਗ ਆ ਕੇ ਉਹਨੇ ਕੋਈ ਜਿਹੇ ਉਹਦੇ ਹੀ ਬਿਆਨਾਂ ਤੇ ਇੱਕ ਮੁਕੱਦਮਾ ਨੰਬਰ ਚੁਹੱਤਰ ਮਿਤੀ ਇੱਕ ਸੱਤ ਦੇ ਅੰਦਰ ਸੈਕਸ਼ਨ ਇੱਕ ਸੌ ਅੱਠ ਤਿੰਨ ਜਮਨ ਪੰਜ ਬੀਐਨਐਸ ਦਰਜ ਕੀਤਾ ਗਿਆ, ਜਿਹਦੇ ਵਿੱਚ ਹਰਪ੍ਰੀਤ ਸਿੰਘ ਉਹਦਾ ਘਰ ਵਾਲਾ ਤੇ ਸੱਸ ਹੈਗੀ ਆ ਮਨਜਿੰਦਰ ਕੌਰ ਤੇ ਸਹੁਰਾ ਸਤਨਾਮ ਸਿੰਘ, ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਤੇ ਅਗਲੀ ਗੱਲ ਜਿਹਦੇ ਤੇ ਦੌਰਾਨੇ ਤਫਤੀਸ਼ ਜਿਹੜਾ ਹਰਪ੍ਰੀਤ ਸਿੰਘ ਸੀਗਾ ਲੜਕੀ ਦੇ ਘਰ ਵਾਲਾ, ਉਹਨੂੰ ਅਰੈਸਟ ਕਰ ਲਿਆ ਹੈਗਾ ਤੇ ਅੱਜ ਲੜਕੀ ਦੀ ਤੋਂ ਬਾਅਦ ਦੀ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ ਤੇ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ।
ਕੀ ਕਾਰਨ ਕੀ ਹੋਇਆ ਜਿਹੜਾ ਅਹ, ਉਹ ਅਹ, ਜ਼ਹਿਰੀਲਾ ਪਦਾਰਥ ਖਿਲਾਇਆ ਗਿਆ ਜਾਂ ਕੁੜੀ ਨੇ ਖਾਧਾ?
ਇਹ ਕਿਹਾ ਨਹੀਂ ਜਾਂਦਾ ਖਵਾਇਆ ਗਿਆ ਜਾਂ ਖਾਧਾ ਗਿਆ, ਕਿਉਂਕਿ ਇਹਦੇ ਵਿੱਚ ਕਲੀਅਰ ਨਹੀਂ। ਬਿਆਨਾਂ ਮੁਤਾਬਕ ਤਾਂ ਉਹਨੇ ਇਹਨਾਂ ਤੋਂ ਤੰਗ ਆ ਕੇ ਖਾਧੀ ਹੈਗੀ। ਤੰਗ ਆਈ ਆ, ਕੋਈ ਘਰੇਲੂ ਕਲੇਸ਼ ਆ, ਕੋਈ ਲੜਾਈ ਝਗੜਾ ਹੈਗਾ, ਕੋਈ ਵੀ ਹੋ ਸਕਦਾ ਹੈ। ਇਹ ਤਾਂ ਹੁਣ ਉਹੀ ਦੱਸ ਸਕਦੇ ਹੈਗੇ ਕੀ ਚੱਕਰ ਸੀਗਾ।
ਜਿਹੜਾ ਬੱਚਾ ਆ ਨੌ ਮਹੀਨੇ ਦਾ, ਉਹ ਕਿਹਦੇ ਕੋਲ ਆ?
ਉਹ ਸਹੁਰਾ ਪਰਿਵਾਰ ਕੋਲ ਹੀ ਹੈਗਾ ਜੀ।
ਤੇ ਹੁਣ ਅਗਲੀ ਕਾਰਵਾਈ ਕੀ ਹੈ?
ਅਗਲੀ ਕਾਰਵਾਈ ਉਹਦੇ ਵਿੱਚ ਜਿਹੜਾ ਮੇਨ ਦੋਸ਼ੀ ਹਰਪ੍ਰੀਤ ਸਿੰਘ ਨੂੰ ਅਰੈਸਟ ਕਰ ਲਿਆ ਹੈਗਾ ਆ ਤੇ ਉਹਦੇ ਜਿਹੜੇ ਆ ਸਤਨਾਮ ਸਿੰਘ ਤੇ ਪਰਮਿੰਦਰ ਕੌਰ ਸੱਸ ਸਹੁਰਾ ਹੈਗਾ, ਉਹਨਾਂ ਨੂੰ ਅਰੈਸਟ ਕਰਨ ਵਾਸਤੇ ਰੇਡ ਕੀਤੇ ਜਾ ਰਹੇ ਆ, ਘਰ ਨੂੰ ਤਾਲੇ ਲੱਗੇ ਹੋਏ ਆ। ਉਹਨੂੰ ਅਰੈਸਟ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।